ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਰਨ SUIT GALLERY boutique ਤੋਂ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਇਸ ਚੈਨਲ ਤੇ, ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਇੱਕ ਹੋਰ ਬਹੁਤ ਹੀ ਸੋਹਣਾ ਤੇ ਸਿੰਪਲ ਜਿਹਾ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਸੂਟ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਇੱਕ ਆਪਾਂ ਫੁੱਟਵੀਅਰ ਦਾ ਤੇ ਬੈਲੀਆਂ ਤੇ ਜੁੱਤੀਆਂ ਦਾ ਵੀ ਕੰਮ ਨਾਲ ਨਾਲ ਸਟਾਰਟ ਕਰ ਰਹੇ ਹਾਂ ਤੇ ਉਹਦਾ ਇੱਕ ਪੇਜ Instagram ਤੇ shinehub.kiran ਦੇ ਨਾਮ ਤੇ ਪੇਜ ਆ। ਪਲੀਜ਼ ਉਹਨੂੰ ਜਾ ਕੇ ਤੁਸੀਂ ਫੋਲੋ ਕਰੋ ਤੇ ਜਿਵੇਂ ਸਾਨੂੰ SUIT GALLERY ਤੇ ਤੁਸੀਂ ਸਪੋਰਟ ਦਿੱਤੀ ਹੈ ਤਾਂ ਉਸ ਪੇਜ ਤੇ ਵੀ ਸਾਨੂੰ ਜ਼ਰੂਰ ਸਪੋਰਟ ਕਰੋ ਤੇ ਉੱਥੇ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਕਲੈਕਸ਼ਨ ਵਿੱਚ ਬੈਲੀਆਂ ਤੇ ਜੁੱਤੀਆਂ ਦੇਖਣ ਨੂੰ ਮਿਲਣਗੀਆਂ। ਤੇ ਆਓ ਹੁਣ ਆਪਾਂ ਸੂਟ ਦੇਖਦੇ ਹਾਂ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਬਸਕ੍ਰਾਈਬ ਦੇ ਨਾਲ ਨਾਲ ਬੈਲ ਆਈਕਨ ਵੀ ਜ਼ਰੂਰ ਦਬਾਇਆ ਕਰੋ। ਤਾਂ ਹੁਣ ਆਪਾਂ ਇਹ ਸੂਟ ਦੇਖਦੇ ਹਾਂ। ਇਹ ਸੂਟ ਸਟਿਚ ਹੋ ਕੇ ਆਇਆ, ਦੁਪੱਟੇ ਨਾਲ ਰੈਡੀ ਕੀਤਾ। ਇਹਦੇ ਉੱਪਰ ਕੋਈ ਵਰਕ ਨਹੀਂ ਹੋਇਆ। ਸੂਟ ਬਹੁਤ ਹੀ ਸਿੰਪਲ ਰਹੂਗਾ। ਮਹਿੰਦੀਆ ਬੋਟਲ ਗ੍ਰੀਨ, ਬੋਟਲ ਗ੍ਰੀਨ ਦੇ ਵਿੱਚ ਇਹ ਕਲਰ ਹੈ ਤੇ ਇਹਦੇ ਵਿੱਚ ਗੋਲਡਨ ਡਬਲ ਸ਼ੇਡ ਦੀ ਵਿੱਚ ਪਾਈਪਿੰਗ ਲਾਈ ਹੋਈ ਹੈ। ਪਾਈਪਿੰਗ ਲਾ ਕੇ ਪੋਟਲੀ ਬਟਨ ਲਾ ਕੇ ਨੈਕ ਤਿਆਰ ਕੀਤਾ ਹੈ ਤੇ ਬਹੁਤ ਹੀ ਸਿੰਪਲ ਪਿਓਰ ਸਿਲਕ ਦੇ ਵਿੱਚ ਇਹ ਸੂਟ ਰੈਡੀ ਹੋਇਆ। ਤੇ ਇਹਦਾ ਦੁਪੱਟਾ, ਇਹਨੂੰ ਇਸ ਦੁਪੱਟੇ ਨਾਲ ਰੈਡੀ ਕੀਤਾ ਗਿਆ ਹੈ। ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਹੈ। ਇਸ ਦੁਪੱਟੇ ਨਾਲ ਸੂਟ ਰੈਡੀ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਦੁਪੱਟਾ ਕਿੰਨੀ ਜ਼ਿਆਦਾ ਸ਼ਾਈਨਿੰਗ ਹੈ ਤੇ ਪਾਰਟੀ ਵੀਅਰ ਸੂਟ ਵੀ, ਹਾਂ, ਆਪਾਂ ਪਾਰਟੀ ਵਗੈਰਾ ਵਿੱਚ ਵੀ ਇਹਨੂੰ ਵੀਅਰ ਕਰ ਸਕਦੇ ਹਾਂ। ਬਹੁਤ ਹੀ ਸੋਬਰ ਤੇ ਰਾਇਲ ਜਿਹੀ ਲੁੱਕ ਵਿੱਚ ਰੈਡੀ ਹੋਇਆ ਤੇ ਆਮ ਗਰਲਿਸ਼ ਲੁੱਕ ਇਹਨੂੰ ਕਹਿ ਸਕਦੇ ਹਾਂ ਆਪਾਂ। ਤੇ ਲੜਕੀਆਂ ਲਈ ਇਦਾਂ ਦੀ ਚੀਜ਼ ਵੀਅਰ ਕੀਤੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਤੇ ਇਹਨੂੰ ਕੋਈ ਵੀ ਵੀਅਰ ਕਰ ਸਕਦਾ ਹੈ। ਬਹੁਤ ਜ਼ਿਆਦਾ ਹੈਵੀ ਨਹੀਂ ਹੈ, ਬਹੁਤ ਹੀ ਜ਼ਿਆਦਾ ਲਾਈਟ weight ਹੈ ਇਹਦਾ। ਤੇ ਇਦਾਂ ਤੁਸੀਂ ਵੀ ਜੇ ਕੋਈ ਤੁਹਾਡੇ ਕੋਲ ਦੁਪੱਟੇ ਪਏ ਹੁੰਦੇ ਨੇ ਜਾਂ ਕੁਝ ਵੀ ਇਦਾਂ ਦੇ ਸਿੰਪਲ ਚੀਜ਼ ਤੁਸੀਂ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ। ਇਦਾਂ ਹੀ ਹੋਰ ਡਿਫਰੈਂਟ ਤਰ੍ਹਾਂ ਦੇ ਤੁਹਾਡੇ ਲਈ ਸੂਟ ਲੈ ਕੇ ਆਉਂਦੇ ਰਹਾਂਗੇ ਤੇ ਤੁਸੀਂ ਅੱਗੇ ਸਾਡੇ ਸੂਟਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ ਤੇ ਇਦਾਂ ਹੀ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ। ਜਿਨ੍ਹਾਂ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਸਾਡਾ ਚੈਨਲ ਨੂੰ ਛੇਤੀ ਛੇਤੀ ਜਾ ਕੇ ਸਬਸਕ੍ਰਾਈਬ ਕਰ ਲਓ। ਧੰਨਵਾਦ।